ਪਾਠ ਨੰਬਰ ਛੇ, ਬੱਚੇ ਬੀਬੇ ਰਾਣੇ। ਸਾਰੇ ਸਾਨੂੰ ਕਹਿਣ ਸਿਆਣੇ, ਅਸੀਂ ਹਾਂ ਬੱਚੇ ਬੀਬੇ ਰਾਣੇ। ਸਾਰੇ ਸਾਨੂੰ ਕਹਿਣ ਸਿਆਣੇ, ਅਸੀਂ ਹਾਂ ਬੱਚੇ ਬੀਬੇ ਰਾਣੇ। ਬਿਸਤਰ ਚੋਂ ਉੱਠ ਜਲਦੀ ਜਾਈਏ, ਦੰਦ ਸਾਫ਼ ਕਰ ਆਪੇ ਨਹਾਈਏ, ਆਪਣੇ ਆਪ ਬਦਲੀਏ ਬਾਣੇ, ਅਸੀਂ ਹਾਂ ਬੱਚੇ ਬੀਬੇ ਰਾਣੇ। ਆਪਣੇ ਆਪ ਬਦਲੀਏ ਬਾਣੇ, ਅਸੀਂ ਹਾਂ ਬੱਚੇ ਬੀਬੇ ਰਾਣੇ। ਹੱਥ ਧੋਤਿਆਂ ਬਿਨ ਨਾ ਖਾਈਏ, ਨਾ ਭੋਜਨ ਨੂੰ ਵਿਅਰਥ ਗਵਾਈਏ, ਸਬਰ ਸ਼ੁਕਰ ਨਾਲ ਛਕੀਏ ਖਾਣੇ, ਅਸੀਂ ਹਾਂ ਬੱਚੇ ਬੀਬੇ ਰਾਣੇ। ਸਬਰ ਸ਼ੁਕਰ ਨਾਲ ਛਕੀਏ ਖਾਣੇ, ਅਸੀਂ ਹਾਂ ਬਾਲਕ ਬੀਬੇ ਰਾਣੇ। ਮਾਤ ਪਿਤਾ ਤੋਂ ਸਦਕੇ ਜਾਈਏ, ਕੰਮਾਂ ਦੇ ਵਿੱਚ ਹੱਥ ਵਟਾਈਏ, ਕੋਈ ਨਾ ਸਾਨੂੰ ਨਿੱਕੇ ਜਾਣੇ, ਅਸੀਂ ਹਾਂ ਬੱਚੇ ਬੀਬੇ ਰਾਣੇ। ਕੋਈ ਨਾ ਸਾਨੂੰ ਨਿੱਕੇ ਜਾਣੇ, ਅਸੀਂ ਹਾਂ ਬੱਚੇ ਬੀਬੇ ਰਾਣੇ। ਚਾਈ ਚਾਈ ਸਕੂਲ ਨੂੰ ਜਾਈਏ, ਕੰਮ ਰੋਜ਼ ਦਾ ਰੋਜ਼ ਮੁਕਾਈਏ, ਬਾਲ ਸਭਾ ਵਿੱਚ ਗਾਈਏ ਗਾਣੇ, ਅਸੀਂ ਹਾਂ ਬੱਚੇ ਬੀਬੇ ਰਾਣੇ। ਬਾਲ ਸਭਾ ਵਿੱਚ ਗਾਈਏ ਗਾਣੇ, ਅਸੀਂ ਹਾਂ ਬੱਚੇ ਬੀਬੇ ਰਾਣੇ। ਇੱਕ ਦਿਨ ਅਸੀਂ ਮਹਾਨ ਬਣਾਂਗੇ, ਭਾਰਤ ਮਾਂ ਦੀ ਸ਼ਾਨ ਬਣਾਂਗੇ। ਸਾਰੇ ਸਾਨੂੰ ਕਹਿਣ ਸਿਆਣੇ, ਸਾਰੇ ਸਾਨੂੰ ਕਹਿਣ ਸਿਆਣੇ, ਅਸੀਂ ਹਾਂ ਬੱਚੇ ਬੀਬੇ ਰਾਣੇ, ਅਸੀਂ ਹਾਂ ਬੱਚੇ ਬੀਬੇ ਰਾਣੇ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਦਿੱਤੀ ਗਈਆਂ ਸਤਰਾਂ ਨੂੰ ਪੂਰਾ ਕਰੋ। ਊੜਾ, ਬਿਸਤਰ ਚੋਂ ਉੱਠ ਜਲਦੀ ਜਾਈਏ, ਦੰਦ ਸਾਫ਼ ਕਰ ਆਪੇ ਨਹਾਈਏ। ਐੜਾ, ਚਾਈ ਚਾਈ ਸਕੂਲ ਨੂੰ ਜਾਈਏ, ਕੰਮ ਰੋਜ਼ ਦਾ ਰੋਜ਼ ਮੁਕਾਈਏ। ਪ੍ਰਸ਼ਨ ਨੰਬਰ ਦੋ, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਊੜਾ, ਮਾਤ ਪਿਤਾ ਤੋਂ ਸਦਕੇ ਜਾਈਏ, ਇਸ ਸਤਰ ਦਾ ਅਰਥ ਆਪਣੇ ਸ਼ਬਦਾਂ ਵਿੱਚ ਲਿਖੋ। ਇਸ ਸਤਰ ਦਾ ਅਰਥ ਹੈ ਕਿ ਮਾਤਾ ਪਿਤਾ ਨੇ ਸਾਨੂੰ ਜਨਮ ਦਿੱਤਾ ਹੈ ਅਤੇ ਸਾਡਾ ਪਾਲਣ ਪੋਸ਼ਣ ਕੀਤਾ ਹੈ, ਸਾਨੂੰ ਉਹਨਾਂ ਦਾ ਆਦਰ ਕਰਨਾ ਚਾਹੀਦਾ ਹੈ। ਐੜਾ, ਤੁਹਾਡੇ ਸਕੂਲ ਵਿੱਚ ਬਾਲ ਸਭਾ ਕਦੋਂ ਹੁੰਦੀ ਹੈ ਅਤੇ ਉਸ ਵਿੱਚ ਕੀ ਕੀ ਹੁੰਦਾ ਹੈ?
ਸਾਡੇ ਸਕੂਲ ਵਿੱਚ ਹਰ ਸ਼ਨੀਵਾਰ ਅੱਧੀ ਛੁੱਟੀ ਤੋਂ ਬਾਅਦ ਬਾਲ ਸਭਾ ਹੁੰਦੀ ਹੈ। ਇਸ ਵਿੱਚ ਬੱਚਿਆਂ ਦੁਆਰਾ ਕਵਿਤਾਵਾਂ, ਚੁਟਕਲੇ, ਗੀਤ ਆਦਿ ਪੇਸ਼ ਕੀਤੇ ਜਾਂਦੇ ਹਨ। ਇਸ ਕਵਿਤਾ ਵਿੱਚ ਆਏ ਬੀਬੇ ਰਾਣੇ ਅਤੇ ਚਾਈਂ ਚਾਈਂ ਜਿਹੇ ਹੋਰ ਸ਼ਬਦ ਦੀ ਚੋਣ ਕਰੋ ਅਤੇ ਵਾਕ ਬਣਾਓ। ਊੜਾ ਚਾਈਂ ਚਾਈਂ। ਅੰਜਲੀ ਚਾਈਂ ਚਾਈਂ ਸਕੂਲ ਜਾਂਦੀ ਹੈ। ਆਪਾਂ ਇਸੇ ਤਰ੍ਹਾਂ ਹੋਰ ਸ਼ਬਦ ਬਣਾਉਣੇ ਹਨ। ਐੜਾ ਜਿਵੇਂ ਬਣਾਵਾਂਗੇ ਬੀਬੇ ਰਾਣੇ। ਬੀਬੇ ਰਾਣੇ ਬੱਚੇ ਹਰ ਰੋਜ਼ ਸਕੂਲ ਜਾਂਦੇ ਹਨ। ਮਾਤ ਪਿਤਾ। ਸਾਨੂੰ ਆਪਣੇ ਮਾਤ ਪਿਤਾ ਤੋਂ ਸਦਕੇ ਜਾਣਾ ਚਾਹੀਦਾ ਹੈ। ਬਾਲ ਸਭਾ। ਸਾਡੇ ਸਕੂਲ ਵਿੱਚ ਹਰ ਸ਼ਨੀਵਾਰ ਬਾਲ ਸਭਾ ਹੁੰਦੀ ਹੈ। ਸਬਰ ਸ਼ੁਕਰ। ਸਾਨੂੰ ਸਬਰ ਸ਼ੁਕਰ ਨਾਲ ਜੀਵਨ ਗੁਜ਼ਾਰਨਾ ਚਾਹੀਦਾ ਹੈ। ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ ਚਾਰ, ਹੇਠਾਂ ਲਿਖੇ ਸ਼ਬਦਾਂ ਦੇ ਲਯਾਤਮਿਕ ਸ਼ਬਦ ਬਣਾਓ। ਊੜਾ ਜਾਈਏ। ਇਸੇ ਪ੍ਰਕਾਰ ਬਣਾਵਾਂਗੇ ਨਹਾਈਏ, ਖਾਈਏ, ਗਾਈਏ, ਗਵਾਈਏ। ਐੜਾ ਬਾਣੇ, ਜਾਣੇ, ਗਾਣੇ, ਰਾਣੇ, ਖਾਣੇ। ਈੜੀ ਮਾਂ, ਛਾਂ, ਕਾਂ, ਗਾਂ, ਹਾਂ। ਪ੍ਰਸ਼ਨ ਨੰਬਰ ਪੰਜ, ਆਓ ਕੁਝ ਨਵੇਂ ਸ਼ਬਦ ਪੜ੍ਹੀਏ, ਸਮਝੀਏ ਅਤੇ ਲਿਖੀਏ। ਆਪਾਂ ਨੂੰ ਇੱਥੇ ਕੁਝ ਸ਼ਬਦ ਦਿੱਤੇ ਹੋਏ ਹਨ, ਆਪਾਂ ਨੂੰ ਉਹਨਾਂ ਨੂੰ ਪੜ੍ਹਨਾ ਹੈ ਅਤੇ ਉਹਨਾਂ ਨੂੰ ਹੀ ਲਿਖਣਾ ਹੈ। ਜਿਵੇਂ ਨਹਿਰ, ਕਹਿਰ, ਕਹਿਣ, ਰਹਿਣ, ਬਹਿਸ, ਜ਼ਹਿਰ, ਲਹਿਰ, ਸ਼ਹਿਰ, ਠਹਿਰ, ਪਹਿਰ। ਇਹ ਵੀ ਕਰੀਏ। ਪ੍ਰਸ਼ਨ ਨੰਬਰ ਛੇ, ਆਪਣੇ ਪਰਿਵਾਰਿਕ ਮੈਂਬਰਾਂ ਦੀ ਮਦਦ ਨਾਲ ਚੰਗੀਆਂ ਆਦਤਾਂ ਦੀ ਸੂਚੀ ਬਣਾਓ। ਆਪਾਂ ਆਪਣੇ ਪਰਿਵਾਰਕ ਮੈਂਬਰਾਂ ਦੀ ਸਹਾਇਤਾ ਨਾਲ ਇੱਥੇ ਚੰਗੀ ਆਦਤਾਂ ਦੀ ਸੂਚੀ ਬਣਾਉਣੀ ਹੈ, ਜਿਵੇਂ ਸਵੇਰੇ ਜਲਦੀ ਉੱਠਣਾ, ਹਰ ਰੋਜ਼ ਬੁਰਸ਼ ਕਰਨਾ, ਹਰ ਰੋਜ਼ ਇਸ਼ਨਾਨ ਕਰਨਾ, ਸਾਫ਼ ਕੱਪੜੇ ਪਹਿਨਣਾ, ਵੱਡਿਆਂ ਦਾ ਆਦਰ ਕਰਨਾ, ਹਰ ਰੋਜ਼ ਸਕੂਲ ਜਾਣਾ, ਦੂਜਿਆਂ ਦੀ ਮਦਦ ਕਰਨਾ, ਕਸਰਤ ਕਰਨਾ, ਸਦਾ ਸੱਚ ਬੋਲਣਾ।
Thank you for watching. Video को लाइक करें, चैनल को सब्सक्राइब करें।